ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਮੇਰਾ ਨਾਮ ਮਹੇਸ਼ ਕੁਮਾਰ ਹੈ, ਮਹੇਸ਼ੀ ਭਲਵਾਨ ਕਹਿੰਦੇ ਮੈਨੂੰ। ਇਹ ਰੇੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ, ਸਵੇਰੇ ਸਵੇਰੇ ਫਰੂਟ ਦਾ ਕੰਮ ਹੁੰਦਾ। ਇਹ ਰੇੜੇ ਵਾਲੇ ਬਦਮਾਸ਼ੀਆਂ ਕਰਦੇ ਆਣ ਕੇ, ਸਵੇਰੇ ਸਵੇਰੇ ਰੇੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ 9 ਵਜੇ ਤੋਂ ਬਾਅਦ ਆਇਆ ਕਰੋ, ਸਵੇਰੇ ਸਵੇਰੇ ਸਾਡਾ ਕੰਮ ਹੁੰਦਾ ਤੇ ਕੰਮ ਕਰ ਲੈਂਦੇ, ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲੋਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ, ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਵੇਰੇ ਸਵੇਰੇ 8 ਵਜੇ ਗੱਡੀ ਬੂਹੇ ਅੱਗੇ ਲਾਤੀ। ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ। ਉਹ ਤੂੰ ਤੂੰ ਮੈਂ ਮੈਂ ਉਹਨਾਂ ਨੇ ਹੋਈ ਹੈ ਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤੇ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ, ਗੱਡੀ ਦੇ ਵਿੱਚ ਹਥਿਆਰ, ਬੋਤਲਾਂ ਖੂਬ ਚਲਾਈਆਂ ਉਹਨਾਂ ਨੇ। ਜਾ ਕੇ ਮੌਕਾ ਵੇਖੋ, ਉੱਥੇ ਬਹੁਤ ਬੜਾ 7-8 ਬੰਦੇ ਸਾਡੇ ਫੱਟੜ ਕਰ ਗਏ ਆ, ਇਹ ਮਾਰ ਕੇ ਬੇਸਮੈਂਟ ਕਿਸੇ ਦਾ ਸਿਰ।
ਤੁਹਾਡੀਆਂ ਕਾਹਦੀਆਂ ਦੁਕਾਨਾਂ ਦੇ ਉਹ ਬੰਦੇ ਕੀ ਕਰਦੇ ਨੇ?
ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਕੀ ਉਹ ਆਪਣਾ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ?
ਉਹ ਕਿਰਪਾਨਾਂ, ਡਾਂਗਾਂ, ਬੈਸਬੋਰਡ ਤੇ ਬੋਤਲਾਂ।
ਕੀ ਪਹਿਲੀ ਕੋਈ ਪੁਰਾਣੀ ਰੰਜਿਸ਼ ਸੀ?
ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ।
ਕਹਿਣ ਦਾ ਮਤਲਬ ਕਿ ਉਹ ਮਾਰਨ ਲਈ ਆਏ ਸੀ ਤੁਹਾਨੂੰ?
ਹਾਂ, ਬਾਅਦ ਚ ਮਾਰਨ ਆਏ, ਪਹਿਲਾਂ ਤੂੰ ਤੂੰ ਮੈਂ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੀ ਪਤਾ।
ਇਲਾਕਾ ਕਿਹੜਾ ਪੈਂਦਾ ਜੀ?
ਇਹਨਾਂ ਦਾ ਇਲਾਕਾ ਮੈਂ ਕਿਹਾ ਇੱਧਰ ਹੀ ਪੈਂਦਾ, ਮਕਬੂਲਪੁਰਾ ਪੈਂਦਾ ਬੰਦਾ।
ਜਿੱਥੇ ਗੱਲ ਹੋਈ ਹੈ?
ਇਹ ਮੰਡੀ ਦੇ ਅੰਦਰ ਹੀ, ਸਬਜ਼ੀ ਮੰਡੀ, ਨਹਿਰੂ ਮਾਰਕੀਟ 'ਚ।
ਤੇ ਕਿੰਨੀ ਕੁ ਦੂਰ ਉੱਥੇ ਥਾਣਾ ਹੈ?
ਇੱਥੋਂ ਅੱਧਾ ਕਿਲੋਮੀਟਰ ਆ ਥਾਣਾ।
ਕਿੱਦਾਂ ਵੇਖਦੇ ਜੇ ਆਪਣਾ ਚੋਣ ਕਮਿਸ਼ਨ ਲੱਗਾ ਹੋਇਆ, ਇਲੈਕਸ਼ਨ ਦੇ ਦੋ
ਕੋਈ ਸਾਨੂੰ ਸਪੀਡ ਹੀ ਨਹੀਂ ਮਿਲੀ ਇੱਥੋਂ ਪੁਲਿਸ ਦੀ। ਪੁਲਿਸ ਵਾਲਾ ਕੋਲ ਖਲੋਤਾ, ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਘੰਟਾ ਲੜਾਈ ਹੁੰਦੀ ਰਹੀ। ਪਹਿਲਾਂ ਵੀ ਅਸੀਂ ਇਤਲਾਹ ਦਿੱਤੀ ਵੀ ਸਾਨੂੰ ਖਤਰਾ ਹੈ ਇਹਨਾਂ ਕੋਲ, ਇਹ ਮੁੰਡੇ ਲੈ ਕੇ ਆ ਰਹੇ ਆ। ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਇੱਕ ਮੁਲਾਜ਼ਮ ਪਹੁੰਚਿਆ, ਕਾਗਜ਼ ਪੱਤਰ ਲੈ ਕੇ ਸੁਣੀ ਜਾਓ। ਉਹਨਾਂ ਉਹਦੇ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਬੰਦਿਆਂ ਨੇ, ਉਹਦੇ ਸਾਹਮਣੇ ਹੀ ਸਭ ਕੁਝ ਸਾਡੇ ਨਾਲ ਹੋਇਆ ਹੈ।
ਕੀ ਲੱਗਦਾ ਪੁਲਿਸ ਖਜ਼ਾਨਾ ਦੀ ਢਿੱਲੀ ਹੈ ਬਿਲਕੁਲ?
ਬਹੁਤ ਢਿੱਲੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਸ ਤਰ੍ਹਾਂ ਸਾਡੇ ਨਾਲ ਗੁੰਡਾਗਰਦੀ ਵੀ ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਚਾਬੀਆਂ ਕਮਿਸ਼ਨ ਦੇ ਘਰ ਜਾ ਕੇ ਰੱਖ ਦਾਂਗੇ।
ਪਹਿਲੇ ਕਦੇ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ?
ਅਸੀਂ ਕਦੀ ਵੀ ਆਖਿਆ ਜੀ ਸਾਡੀ ਸ਼ਿਕਾਇਤ ਆਈ ਨਹੀਂ ਕਦੀ, ਨਾ ਅਸੀਂ ਕਦੀ ਝਾੜੇ ਕਦੀ ਕਿਤੇ ਨਾ ਕਿਤੇ। ਅਸੀਂ ਆਪਣਾ ਕਾਰੋਬਾਰ ਕਰਨਾ, ਸਵੇਰੇ ਤੜਕੇ ਆਉਂਦੇ ਅਸੀਂ, ਸਾਨੂੰ ਖਤਰਾ ਹੈ ਇਹਨਾਂ ਕੋਲ, ਸਾਨੂੰ ਖਤਰਾ ਹੈ। ਅਸੀਂ ਤੜਕੇ ਆਣ ਕੇ ਦੁਕਾਨਾਂ ਖੋਲ੍ਹਣੀ 4-5 ਵਜੇ।
ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉੱਥੇ ਕੈਮਰੇ ਲੱਗੇ, ਬਹੁਤ ਲੱਗੇ, ਕੋਈ ਵੀ ਚੈੱਕ ਕਰ ਸਕਦੇ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ। ਮੇਰਾ ਹਾਲਗੜ੍ਹ ਫਰੂਟ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਹੈ। ਇਹ ਟੈਂਪੂ ਆ ਆਪਣਾ ਆਪਣਾ ਸਮਾਨ ਲੋਡ ਕਰਕੇ ਆਇਆ ਵਾ, ਠੀਕ ਹੈ। ਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਹੈਗਾ ਟੈਂਪੂ ਲਿਆਉਣ ਦਾ, 9 ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ। ਇਹ 8 ਵਜੇ ਟੈਂਪੂ ਲੈ ਕੇ ਅੰਦਰ ਆ ਗਿਆ। ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਰੱਖ ਲਾਣਾ, ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ, ਤੂੰ ਨਾ ਲੈ ਕੇ ਆ, ਠੀਕ ਹੈ। ਤੇ ਆ ਜੀ ਅੱਗੋਂ ਆਪਣਾ ਲੜਨ ਲੱਗ ਪਿਆ ਮੇਰੇ ਨਾਲ ਤੇ ਆਪਣੇ ਅੰਦਰੋਂ ਹਥਿਆਰ, ਬੇਸਬਾਲ, ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ ਤੇ ਮੈਂ ਫੜ ਲਿਆ, ਠੀਕ ਹੈ। ਤੇ ਉਹ ਮੇਰੇ ਪਤਾ ਨਹੀਂ ਕੀ ਹੋ ਗਿਆ, ਮੇਰੇ ਪਟਕੇ ਤੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ, ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ ਚੋਂ ਬੇਸਬਾਲ ਮਾਰਿਆ ਤੇ ਬਾਹਰ ਨਿਕਲ ਕੇ ਤਿੰਨ ਚਾਰ ਮੁੰਡੇ ਨਾਲ ਹੈਗੇ ਸੀ ਇਹਦੇ, ਉਹਨਾਂ ਨੇ ਪਹਿਲੇ ਮੇਰੇ ਹੱਥੀਂ ਪਿਆ, ਮੇਰੇ ਪਾਪਾ ਦੇ ਹੱਥੀਂ ਪਿਆ, ਉਹਨਾਂ ਦੀ ਪੱਗ ਪੁੱਗ ਲਾਹਤੀ, ਠੀਕ ਹੈ। ਉਹਨਾਂ ਨੇ ਬਚਾ ਬਚੂਆ ਉਹਨਾਂ ਨੂੰ, ਮੈਂ ਕਿਹਾ ਅੰਦਰ ਜਾਓ ਤੁਸੀਂ। ਬਾਅਦ ਮੇਰੇ ਭਰਾ ਹੈ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ ਤੇ ਅਸੀਂ ਬਾਅਦ 'ਚ ਥਾਣੇ ਗਏ ਆ ਦਰਖਾਸਤ ਲਗਾਉਣ। ਥਾਣੇ ASI ਸਾਹਿਬ ਨਾਲ ਆਏ ਆ।
ਤੇ ਉਹ ਉਹਨਾਂ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਵੇਖਿਆ ਨਹੀਂ ਕਿ ਪੁਲਿਸ ਵਾਲਾ ਨਾਲ ਆਇਆ, ਨਹੀਂ ਆਇਆ। ਉਹਨਾਂ ਨੇ ਪੂਰਾ ਹਥਿਆਰ, ਟੈਂਪੂ, 25 30 ਜਿਹਨੇ ਮੁੰਡੇ ਆਏ ਆ, ਟੈਂਪੂ ਭਰ ਕੇ ਆਏ ਆ ਹਥਿਆਰਾਂ ਦੇ ਨਾਲ, ਇੱਟਾਂ ਦੇ ਨਾਲ, ਬੋਤਲਾਂ ਦੇ ਨਾਲ।
ਇਹ ਹੈ ਕੌਣ ਲੋਕ?
ਇਹ ਭਾਜੀ ਇਹ ਰੇੜੇ ਘੋਲੇ ਵਾਲੇ ਹੈਗੇ ਆ ਤੇ ਕੇਲਾ ਲੋਡ ਕਰਦੇ ਆ ਤੇ ਆ ਮਕਬੂਲਪੁਰੇ ਬੱਲੇ, ਮਤਲਬ ਕਿ ਇੱਧਰ ਦੀ ਸਾਈਡ ਦੇ ਹੈਗੇ ਆ, 25 30 ਜਿਹਨੇ ਜਿਹਨੇ ਹੈਗੇ ਆ ਤੇ ਮਤਲਬ ਕਿ ਇਹਨਾਂ ਦੇ ਅੱਗੇ ਵੀ ਪਰਚੇ ਹੈਗੇ ਆ।
ਤੁਹਾਡੀ ਕੋਈ ਰੰਜਿਸ਼ ਸੀ?
ਮੇਰੀ ਕੋਈ ਰੰਜਿਸ਼ ਨਹੀਂ, ਮੇਰਾ ਕੋਈ ਹੈਗਾ ਨਹੀਂ ਇਹਨਾਂ ਨਾਲ ਲੈਣ ਦੇਣ। ਇਹਨੂੰ ਇਹੀ ਕਿਹਾ ਵਾ ਪਿਆਰ ਨਾਲ ਕਿ ਟੈਂਪੂ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ, ਮੈਂ ਇੱਥੇ ਖਲਾਣਾ, ਜੋ ਮਰਜ਼ੀ ਤੂੰ ਕਰ ਲਾ।
ਕਿੰਨੇ ਜਣਿਆਂ ਦੀਆਂ ਸੱਟਾਂ ਲੱਗੀਆਂ?
ਹਾਂਜੀ?
ਕਿੰਨੇ ਜਣਿਆਂ ਦੀਆਂ ਸੱਟਾਂ ਲੱਗੀਆਂ?
10 12 ਜਣਿਆਂ ਦੇ ਸੱਟਾਂ ਲੱਗੀਆਂ।
ਪੁਲਿਸ ਤੋਂ ਕੀ ਮੰਗ ਕਰ ਰਹੇ ਹੋ?
ਪੁਲਿਸ ਦੇ ਉਹਨਾਂ ਨੇ ਪੁਲਿਸ ਦਾ ਨਹੀਂ ਖੌਫ ਖਾਦਾ। ਪੁਲਿਸ ਵਾਲਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਪੁਲਿਸ ਨੂੰ ਵੀ ਨਹੀਂ ਵੇਖਿਆ। ਪੁਲਿਸ ਵਾਲਿਆਂ ਨੂੰ ਧੱਕੇ ਮਾਰੇ। ਪੁਲਿਸ ਵਾਲੇ ਆਪ ਆਪਣੀ ਜਾਨ ਬਚਾਉਣ, ਕੱਲਾ ਪੁਲਿਸ ਵਾਲਾ ਕੀ ਕਰੇ?
ਸੀਸੀਟੀਵੀ ਆਈ ਕੋਈ ਸਾਹਮਣੇ?
ਹਾਂ, ਵੀਡੀਓ ਉੱਥੇ ਸਾਰੇ ਲੱਗੇ ਆ, ਸਭ ਕੁਝ ਹੈਗਾ ਵਾ। ਉਹਨਾਂ ਪੁਲਿਸ ਵਾਲਾ ਆਪਣਾ ਬਚਾਅ ਕਰਦਾ, ਅਸੀਂ ਆਪਣਾ ਬਚਾਅ ਕਰਨੇ ਆ। ਦੁਕਾਨਾਂ ਦੇ ਹਮਲਾ ਕੀਤਾ ਸੀ, ਆਪਣੇ ਦੁਕਾਨਾਂ ਬੰਦ ਕਰਕੇ ਆਪਣਾ ਆਪਣਾ ਬਚਾਅ ਕੀਤਾ ਬੜੀ ਮੁਸ਼ਕਲ।
ਕੈਸ਼ ਵੀ ਖੜਾ?
ਹਾਂਜੀ, ਕੈਸ਼ ਵੀ ਖੜਿਆ, 25-30 ਹਜ਼ਾਰ ਰੁਪਇਆ ਕੈਸ਼ ਆ। ਮੇਰਾ ਨੁਕਸਾਨ ਕੀਤਾ 25-30 ਹਜ਼ਾਰ ਰੁਪਏ ਦਾ, ਸਾਰਾ ਫਰੂਟ ਲਡਾਤਾ ਮੇਰਾ।
ਕੀ ਗੱਲ?
ਆਹ ਸਾਡੇ ਕੋਲ ਝਗੜਾ ਹੋ ਗਿਆ ਹੈ ਜੀ, ਅਸੀਂ ਆਪਣਾ ਜਿਹੜਾ ਮੁਲਾਜ਼ਾ ਕਰਾਉਂਦਾ ਇੱਥੇ ਡਾਕਟਰ ਸਾਹਿਬ।
ਕਿੰਨੇ ਬੰਦੇ ਸੱਟਾਂ ਲੱਗੀਆਂ ਵਾ?
ਸਾਡੇ 10 8 ਦਾ।
ਤੇ ਕੀ ਲੱਗਦਾ, ਕਹਿੰਦੇ ਕਿ ਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ?
ਕੋਈ ਗੁੰਡਾ ਮੈਂ ਮੌਕੇ ਤੇ ਨਹੀਂ ਹੈਗਾ, ਜਿਹੜੀ ਗੱਲ ਉਹ ਕਰੀ ਤੇ ਨਹੀਂ, ਜਿਹੜੇ ਗੱਲ ਕਰ।
ਕੋਈ ਸੀਸੀਟੀਵੀ ਸਾਹਮਣੇ ਆਈ?
ਨਹੀਂ, ਕੋਈ ਨਹੀਂ।
ਤੇ ਕੀ ਨਾਮ ਇਹਨਾਂ ਬੰਦਿਆਂ ਦਾ ਜਿਹੜੇ ਬੰਦੇ ਸੱਟਾਂ ਲੱਗੀਆਂ?
ਉਹ ਨਾਂ ਇੱਥੇ ਅਸ਼ਵਨੀ ਕੁਮਾਰ ਹੈ ਜੀ।
ਹਾਂਜੀ?
ਉਹ ਅਰਸ਼ਦੀਪ ਸਿੰਘ ਆ ਕੋਈ ਸਰਵਿਸ, ਇਹ ਵੱਖੋ ਵੱਖ ਨਾਂ ਦਾ ਇਹ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
ਕਿੰਨੇ ਬੰਦੇ ਸੱਟਾਂ ਲੱਗੀਆਂ?
8-10 ਹੈਗੇ ਬੰਦੇ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤੇ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਇੱਥੇ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ।
ਅਫਸਰਾਂ ਨੂੰ ਦੱਸਿਆ ਗਿਆ ਤੁਹਾਡੇ ਵੱਲੋਂ?
ਉਹ ਥਾਣਿਆਂ ਦੇ ਉੱਥੋਂ ਥਾਣੋਂ ਆਏ ਡਾਕਟਰ।
ਨਹੀਂ ਤਾਂ ਤੁਸੀਂ ਦੱਸਤਾ ਆਪਣੇ ਅਫਸਰਾਂ ਨੂੰ?
ਉਹ ਥਾਣੇ
ਲੜਾਈ ਝਗੜਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੈ?
ਉਹ ਉੱਥੇ ਥਾਣੋਂ ਆਏ ਆ। ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਇਹ ਗੱਲ ਬਹੁਤ ਦੂਰ ਅਫਸਰ ਦੱਸ ਦੀਦਾ ਕੋਈ ਨਾ ਕੰਟਰੋਲ ਹੋਇਆ ਸਾਡੇ ਕੋਲ। ਆਹੋ, ਅਸੀਂ ਕੰਟਰੋਲ ਕੀਤਾ ਇੱਥੇ। ਆਹਾ, ਅਸੀਂ ਆਪਣਾ ਕੰਟਰੋਲ ਕੀਤਾ ਇੱਥੇ।